ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਵੀ ਯਾਰ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਆਪਣੇ ਕੋਲੇ ਬਾਪੂ ਜੀ ਖੜਾ ਹੈ, ਇਹਨਾਂ ਦਾ ਪਿੰਡ ਨੰਗਲ ਹੈ। ਆਹ ਦੇਖੋ, ਇਹਨਾਂ ਨੇ ਗੱਡੀ ਲਿਆਂਦੀ ਹੋਈ ਆ। ਬਾਬਾ ਜੀ, ਇਹ ਕਿਹੜਾ ਮਾਡਲ ਗੱਡੀ ਹੈ?
ਇਹ ਸੱਤ ਮਾਡਲ ਹੈ।
ਇਹ ਸੱਤ ਮਾਡਲ ਗੱਡੀ ਹੈ।
ਹਾਂ ਜੀ।
ਇਹ ਤੁਸੀਂ ਕੀ ਕੰਮ ਲੈਂਦੇ ਇਹ ਤੋਂ?
ਬਸ ਸ਼ੌਂਕ ਨੂੰ ਰੱਖੀ ਹੋਈ ਹੈ।
ਅੱਛਾ, ਸ਼ੌਂਕ ਨੂੰ ਰੱਖੀ ਹੋਈ ਹੈ।
ਹਾਂ।
ਇਹ ਕਿਹੜੀ ਕੰਪਨੀ ਦੀ ਹੈ?
ਇਹ ਫੋਰਡ ਉਹਨਾਂ ਤੈਨੂੰ ਦੱਸ ਕੇ ਫਿਰ ਹਿੰਦੁਸਤਾਨ ਵਾਲਿਆਂ ਦੀ ਹੈ।
ਹਿੰਦੁਸਤਾਨ ਵਾਲਿਆਂ ਦੀ ਗੱਡੀ ਹੈ।
ਹਾਂ।
ਇਹ ਸਾਰੀ ਪਾਵਰ ਹੈ?
ਸਾਰੀ ਪਾਵਰ ਹੈ।
ਅੱਛਾ ਜੀ, ਤੇ ਪਹਿਲਾਂ ਤੁਸੀਂ ਕਿਹੜੀ ਗੱਡੀ ਚਲਾਈ ਹੈ ਜੀ?
ਪਹਿਲਾਂ ਵੀ ਇਹੀ ਚਲਾਈ ਹੈ।
ਅੱਛਾ, ਸਟਾਰਟਿੰਗ ਤੋਂ।
ਪਹਿਲਾਂ ਪਹਿਲਾਂ ਪੈਟਰੋਲ ਵਾਲੀ ਸੀ। ਗੱਡੀ ਦਾ ਮੈਂ ਕੋਈ ਵੀ ਨਹੀਂ ਛੱਡੀ ਚਲਾਏ ਬਿਨਾਂ।
ਠੀਕ ਹੈ। ਅੱਛਾ, ਇਹਦਾ ਫਿਰ ਬਾਬਾ ਕਿਵੇਂ ਸ਼ੌਂਕ ਪਿਆ?
ਹਾਂ, ਕੋਈ ਮਰਜੀ। ਬਸ ਇਹ ਤਾਂ ਕੁਦਰਤ ਹੀ ਹੋ ਗਿਆ ਵੀ ਚੱਲ ਘਰੇ ਰੱਖ ਲਾਂਗੇ।
ਠੀਕ ਹੈ।
ਹਾਂ, ਇੱਕ ਜਵਾਕ ਕਹਿਣ ਲੱਗ ਗਏ, ਕਹਿੰਦੇ ਤੂੰ ਪਹਿਲਾਂ ਰੱਖਦਾ ਸੀ, ਹੁਣ ਤੂੰ ਰੱਖਦਾ ਨਹੀਂ ਉਹ ਗੱਡੀ।
ਅੱਛਾ, ਠੀਕ ਹੈ। ਬਾਪ ਬਾਪੂ ਸ਼ੌਂਕੀ ਬੰਦਾ ਯਾਰ, ਦੇਖੋ ਸਾਰੀ ਪਾਵਰ ਹੈ, ਹਿੰਦੁਸਤਾਨ ਵਾਲਿਆਂ ਦੀ ਗੱਡੀ ਹੈ।
ਮੈਂ ਕਿਹਾ ਇਹਨਾਂ ਦੇ। ਹਾਂ
ਫੀਆਟ ਵਾਲਿਆਂ ਵਾਂਗੂ ਹੈ, ਜਿਵੇਂ ਪਹਿਲਾਂ ਲੀਡਰਸ਼ਿਪ ਰੱਖਦੇ ਸੀ। ਇਹ ਦੇਖੋ ਬਾਈ, ਇਹ ਜਿਵੇਂ ਪਹਿਲਾਂ ਲੀਡਰ ਨਹੀਂ ਰੱਖਦੇ ਸੀ, ਫੀਆਟ ਵਾਲਿਆਂ ਦੀਆਂ ਆਉਂਦੀਆਂ ਸੀ, ਉਵੇਂ ਆ। ਸ਼ੌਂਕ ਦਾ ਕਹਿੰਦੇ ਕੋਈ ਮੁੱਲ ਨਹੀਂ ਹੁੰਦਾ। ਸਾਰੀ ਪਾਵਰ ਹੈ A to Z, ਕੋਈ ਐ ਨਹੀਂ ਹੈਗਾ ਵੀ ਇਹ ਵਿੰਡੋਆਂ ਵੀ ਇਹਦੀਆਂ ਵੀ ਦੂਜੀਆਂ ਉਹ ਡੰਡੀ ਜੀ ਵਾਲੀਆਂ, ਉਹ ਸੁੱਚਾਂ ਲੱਗੀਆਂ ਨੇ ਮੇਨ ਆ। ਬਾਪੂ ਕਹਿੰਦਾ ਵੀ ਬੱਚੇ ਕਹਿੰਦੇ ਵੀ ਜਦੋਂ ਤੂੰ ਪਹਿਲਾਂ ਤੋਂ ਰੱਖਦਾ ਵੀ ਹੁਣ ਫੇਰ ਰੱਖੇ। ਬਾਪੂ ਕਹਿੰਦਾ ਸੱਤ ਮਾਡਲ ਆਪਾਂ ਲੈਤੀ ਆ, ਪਹਿਲਾਂ ਪੈਟਰੋਲ ਦੀ ਚਲਾਈ ਆ।
ਹਾਂ,
ਬਾਪੂ ਕਹਿੰਦਾ ਗੱਡੀ ਦਾ ਆਪਾਂ ਕੋਈ ਵੀ ਨਹੀਂ ਛੱਡੀ ਚਲਾਏ ਬਿਨਾਂ। ਤੇ ਫਿਰ ਕਹਿੰਦਾ ਇਹ ਤੇ ਦਿਲ ਆ ਗਿਆ ਵੀ ਇਹ ਪਹਿਲਾਂ ਵਾਲੀਆਂ ਚੀਜ਼ਾਂ ਦਾ ਮੰਨ ਕੇ ਚੱਲ, ਜਿਹੜੇ ਬੰਦੇ ਸੰਦਾਂ ਨੂੰ ਪਿਆਰ ਕਰਦੇ ਆ ਉਹ ਚੀਜ਼ਾਂ ਇਹ ਸ਼ੌਂਕ ਵਜੋਂ ਰੱਖਿਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ।
ਮੈਂ ਸ਼ੌਂਕ ਵਜੋਂ ਰੱਖ ਰੱਖੀ।
ਦੇਖੋ ਆ ਸਾਰੀ ਯਾਰ ਡਿਫਰੈਂਟ ਆ ਗੱਡੀਆਂ ਤਾਂ ਹੁਣ ਆਮ ਵੀ ਲਈ ਫਿਰਦੇ ਆਪਾਂ।
ਮੈਂ ਤਾਂ ਇਹ ਤਿੰਨ ਲੱਖ ਦੀ ਲਿਆ ਸੀ, ਚਾਰ ਲੱਖ ਚ ਦੋ ਲੱਖ ਬਸ, ਤਿੰਨ ਤਿੰਨ ਲੱਖ ਦੀ ਲਿਆ ਸੀ।
ਹਾਂਜੀ, ਕਿੰਨੇ ਦੀ ਲਈ ਸੀ? ਤਿੰਨ ਲੱਖ ਦੀ ਲੈ ਕੇ ਆਏ ਸੀ। ਬਾਪੂ ਕਹਿੰਦਾ ਅੱਜ ਚਾਰ ਲੱਖ ਰੁਪਈਆ ਦਿੰਦੇ ਆ, ਕਹਿੰਦਾ ਮੈਂ ਪਰ ਦਿੰਦਾ ਨਹੀਂ।
ਰਾਜਸਥਾਨ ਤੇ ਜੱਟ ਤੋਂ ਲਿਆਂਦੀ ਸੀ ਇਹ।
ਰਾਜਸਥਾਨ ਤੋਂ?
ਹਾਂ, ਇਹ ਨੰਬਰ ਮੈਂ ਆਪ ਲਵਾਇਆ ਹੋਇਆ ਮਾਲਕਾ ਦਾ,
ਰਾਜਸਥਾਨ, ਠੀਕ ਹੈ, ਰਾਜਸਥਾਨ ਤੋਂ ਲੈ ਕੇ ਆਂਦੀ ਸੀ। ਬਾਪੂ ਕਹਿੰਦਾ ਨੰਬਰ ਮੈਂ ਆਪ ਲਵਾਇਆ। ਦੇਖੋ ਯਾਰ, ਹਰੇਕ ਬੰਦਾ ਜਿਹੜੀ ਚੀਜ਼ ਅਲੱਗ ਜਿਹੀ ਹੋਵੇ ਉਹਨੂੰ ਦੇਖਦਾ।
ਇਹ ਕਟਾ ਕੇ ਦਿੱਤੀ ਆ ਮੈਂ ਸਾਰਾ ਕੁਝ।
ਬਾਕੀ ਤੁਸੀਂ ਸਾਰੀ ਗੱਡੀ ਦੀ ਲੁੱਕ ਦੇਖੋ, ਬਹੁਤ ਕਾਇਮ ਬਣੀ ਹੋਈ ਹੈ ਯਾਰ। ਟੈਂਕੀ ਟੂੰਕੀ ਵੀ ਇਹਦੀ ਡਿਫਰੈਂਟ ਹੀ ਹੈ,
ਡਬਲ ਲੱਗੀ ਹੈ।
ਡਬਲ ਡੱਗੀ ਹੈ, ਮੂਹਰੇ ਵੀ ਡੱਗੀ ਹੈ ਜੀ।
ਨਾ ਨਾ, ਇਹੀ ਵੱਡੀ ਹੈ।
ਅੱਛਾ ਅੱਛਾ, ਡਬਲ ਡੱਗੀ ਆ, ਮਾੜਾ ਜਿਹਾ ਚੱਕ ਕੇ ਦਿਖਾਉਂਗਾ ਜੀ।
ਚੱਕ ਲਾ ਬਸ।
ਦੇਖੋ ਬਈ, ਹਾਂ ਡੱਗੀ ਡੁੱਗੀ ਬਹੁਤ ਡਬਲ ਆ ਯਾਰ, ਵਿੱਚ ਹੀ ਟੈਂਕੀ, ਸਾਰੀ ਅਲੱਗ-ਅਲੱਗ ਚੀਜ਼ ਆ ਯਾਰ। ਸ਼ੌਂਕ ਦਾ ਉਹਦੇ ਵਾਲੀ ਗੱਲ ਆ, ਦੇਖੋ ਮੁੱਲ ਨਹੀਂ ਹੁੰਦਾ ਕੋਈ ਚੀਜ਼। ਦੇਖੋ ਬਾਪੂ ਨੇ ਪੂਰੀ ਸੰਭਾਲ ਕੇ ਰੱਖੀ ਹੋਈ ਆ। ਅੱਜ ਆਪਾਂ ਵੀ
ਆ ਆ ਵੀ ਪੂਰਾ ਮਹਿੰਗਾ ਲਿਆ ਹੋਇਆ ਮੇਰਾ ਕਵਰ।
ਬਾਪੂ ਕਹਿੰਦਾ ਕਵਰ ਵੀ ਪੂਰਾ ਮਹਿੰਗਾ ਲਿਆ ਹੋਇਆ ਯਾਰ, ਪੂਰੀ ਐਂ ਸਾਂਭ ਕੇ ਰੱਖਦਾ, ਕੋਈ ਐ ਨਹੀਂ ਵੀ ਸ਼ੌਂਕ ਤੌਰ ਤੇ ਹੀ ਰੱਖੀ ਹੋਈ ਆ ਬਾਪੂ ਨੇ ਘਰੇ। ਬਾਪੂ ਨੂੰ ਰੁਪਈਏ ਵੀ ਪੂਰੇ ਦਿੰਦੇ ਸੀ ਗੱਡੀ ਦੇ। ਬਾਪੂ ਕਹਿੰਦਾ ਵੇਚਣੀ ਨਹੀਂ, ਬਸ ਇੱਕ ਸ਼ੌਂਕ ਦੇ ਤੌਰ ਤੇ ਹੀ ਰੱਖੀ ਹੋਈ ਗੱਡੀ ਆ ਇਹ। ਦੇਖੋ ਆਹ ਚੀਜ਼ਾਂ ਵੀ ਅਲੱਗ ਆ, ਦੇਖੋ ਇਹਨਾਂ ਨੂੰ, ਇਹ ਸਾਰੀ ਚੀਜ਼ ਦੇਖਣ ਨੂੰ ਯਾਰ ਬੰਦਾ ਦੇਖਦਾ ਵੀ, ਪੁੱਛਦਾ ਵੀ ਹੈ, ਜਿਹੜੀ ਡਿਫਰੈਂਟ ਚੀਜ਼ ਹੋਵੇ। ਹੁਣ ਗੱਡੀਆਂ ਤਾਂ ਆਹ ਖੜੀਆਂ, ਇਹਨਾਂ ਨੂੰ ਬਾਰੇ ਕੋਈ ਨਹੀਂ ਪੁੱਛਦਾ, ਹਰੇਕ ਕੋਲੇ ਜਾਣਕਾਰੀ ਹੁੰਦੀ ਹੈ ਇਹ ਗੱਡੀਆਂ ਦੀ। ਆਪਾਂ ਵੀ ਆਪਣੇ ਆਈ ਗੱਡੀ ਦਾ ਕੰਮ ਕਰਾਉਣ ਆਏ ਸੀ, ਇਹਦੇ ਬੰਪਰ ਬੰਪਰ ਇਹ ਟੁੱਟ ਗਿਆ ਸੀ, ਲੈ ਤਾਂ ਮਗਰਲਾ ਪੇਂਟ ਕਰਾਇਆ ਲੈ ਮੂਹਰਲਾ, ਉਹਦਾ ਕਰਕੇ ਇਹ ਗੱਡੀ ਖੜੀ ਸੀ। ਬਾਪੂ ਨਾਲ ਸਾਡੀਆਂ ਗੱਲਾਂ ਚੱਲ ਪਈਆਂ, ਫਿਰ ਬਾਪੂ ਤੋਂ ਅਸੀਂ ਪੁੱਛਣ ਲੱਗ ਗਏ। ਮੈਂ ਕਿਹਾ ਬਾਪੂ ਵੀ ਇਹਦੇ ਬਾਰੇ ਆਪਾਂ ਲੋਕਾਂ ਨੂੰ ਦਿਖਾਉਂਦੇ ਆ। ਬਾਪੂ ਕਹਿੰਦਾ ਠੀਕ ਹੈ ਵੀ ਦਿਖਾਓ, ਕੋਈ ਗੱਲ ਨਹੀਂ, ਸ਼ੌਂਕ ਦਾ ਕੋਈ ਬਾਈ ਮੁੱਲ ਨਹੀਂ ਹੁੰਦਾ। ਦੇਖੋ ਡਿਫਰੈਂਟ ਚੀਜ਼ ਹੈ ਇਹ, ਬਾਪੂ ਰਾਜਸਥਾਨ ਚੋਂ ਲੈ ਕੇ ਆਇਆ ਸੀ।
ਦੋ ਤਿੰਨ ਗਾਹਕ ਆ ਗਏ ਮੇਰੇ ਕੋਲੇ ਦੇ।
ਤਿੰਨ ਗਾਹਕ ਆ ਗਏ ਜੀ।
ਹਾਂ,
ਬਾਪੂ ਕਹਿੰਦਾ ਪਰ ਇਹ ਦੇਣੀ ਨਹੀਂ, ਤਿੰਨ ਚਾਰ ਗਾਹਕ ਆ ਗਏ ਬਾਪੂ ਕੋਲੇ।
ਮੈਂ ਕਿਹਾ ਮੈਂ ਵੇਚਣ ਵਾਸਤੇ ਲਈ ਨਹੀਂ, ਇਹ ਘਰ ਵਾਸਤੇ ਲਈ ਹੈ।
ਠੀਕ ਹੈ ਬਾਪੂ, ਘਰ ਵਾਸਤੇ ਲਈ ਹੋਈ ਹੈ। ਇਹ ਹੁੰਦਾ ਬਈ ਸ਼ੌਂਕ ਦਾ ਮੁੱਲ, ਜਿਹੜਾ ਬੰਦਾ ਮਸ਼ੀਨਰੀ ਨੂੰ ਪਿਆਰ ਕਰਦਾ, ਸਾਂਭ ਕੇ ਰੱਖਦਾ ਉਹ ਚੀਜ਼ਾਂ ਨੂੰ। ਉਮਰ ਮਾਇਨੇ ਨਹੀਂ ਰੱਖਦੀ ਹੁੰਦੀ ਵੀ ਬੰਦੇ ਦੀ ਉਮਰ ਦੇ ਹਿਸਾਬ ਨਾਲ ਵੀ ਯਾਰ ਹੁਣ ਵੱਡੇ ਹੋ ਗਏ ਉਮਰ ਦੇ, ਫਿਰ ਆਪਾਂ ਚੀਜ਼ਾਂ ਲੈਣੋਂ ਬੰਦ ਕਰ ਦਿੰਦੇ ਆ। ਸ਼ੌਂਕ ਹੁੰਦਾ ਨਾ ਜਿਹੜੇ ਬੰਦੇ ਨੂੰ, ਉਮਰਾਂ ਨਹੀਂ ਦੇਖਦਾ, ਸ਼ੌਂਕ ਸ਼ੌਂਕ ਹੀ ਹੁੰਦਾ। ਬਾਪੂ ਦੀ ਉਮਰ ਵੀ
ਪੁਰਾਣੀ ਚੀਜ਼ ਦਾ ਤਾਂ ਮੈਂ ਬੜਾ ਸ਼ੌਂਕੀ ਸੀ।
ਠੀਕ ਹੈ ਜੀ।
ਹਾਂ,
ਸ਼ੁਰੂ ਤੋਂ ਫਿਰ ਬਾਪੂ ਖੇਤੀ ਕਰਦੇ ਸੀ, ਕੋਈ ਹੋਰ ਕੰਮ ਨਾ?
ਖੇਤੀ ਕਰਦੇ ਪਹਿਲਾਂ ਤਾਂ ਬਥੇਰੀ ਹੋ,
ਖੇਤੀ ਕਰਦਾ ਸੀ ਬਾਪੂ, ਪਰ ਸ਼ੌਂਕ ਹਾਂ ਹੁਣ ਬਾਪੂ ਕਹਿੰਦਾ ਵਿਹਲੇ ਆ, ਗੱਡੀਆਂ ਦਾ ਸ਼ੌਂਕ ਸ਼ੁਰੂ ਤੋਂ ਹੈ।
ਹੁਣ ਵਿਹਲੇ ਆ, ਹੁਣ ਠੇਕੇ ਦੇ ਦੇ ਦੇ।
ਇਹ ਹੁੰਦੀਆਂ ਡਿਫਰੈਂਟ ਚੀਜ਼ਾਂ ਬਈ। ਵੀਡੀਓ ਵਧੀਆ ਲੱਗੀ ਸ਼ੇਅਰ।